ਨਮਸਕਾਰ ਮੈਂ ਡਾਕਟਰ ਅਜੇਸ਼ਵਰ ਮਹੰਤ ਚਾਈਲਡ ਸਪੈਸ਼ਲਿਸਟ ਐਂਡ ਨਿਓਨਟਾਲੋজিস্ট ਗੁਰਦਾਸਪੁਰ ਮੈਡੀਸਿਟੀ ਹਸਪੀਟਲ ਤੋਂ ਅੱਜ ਇੱਕ ਬੜਾ ਇੰਪੋਰਟੈਂਟ ਟਾਪਿਕ ਬਾਰੇ ਮੈਂ ਆਪਣੇ ਈਵਰਜ਼ ਨਾਲ ਗੱਲ ਕਰਨਾ ਚਾਹੁੰਦਾ ਹਾਂ ਜਿਹੜਾ ਕਿ ਇੱਕ ਨਵਾਂ ਵਾਇਰਸ ਸਰਕੂਲੇਟ ਹੋਇਆ ਜਿਸ ਨੂੰ ਕਿ ਐਚਐਮਪੀ ਵਾਇਰਸ ਵੀ ਕਹਿੰਦੇ ਹੂਮਨ ਮੈਟਾਨੀਓਮਾ ਵਾਇਰਸ ਇਹ ਵਾਇਰਸ ਇੱਕ ਰੈਸਪੀਰੇਟਰੀ ਵਾਇਰਸ ਹੈ ਜਿਵੇਂ ਕਿ ਹਰ ਤਰ੍ਹਾਂ ਦੀ ਵਾਇਰਲ ਇਲਨੈਸ ਹੁੰਦੀ ਹੈ ਸਰਦੀਆਂ ਦੇ ਵਿੱਚ ਕਈ ਤਰ੍ਹਾਂ ਦੇ ਰੈਸਪੀਰੇਟਰੀ ਵਾਇਰਸ ਸਰਕੂਲੇਟ ਕਰਦੇ ਆ ਇਹ 2001 ਦੇ ਵਿੱਚ ਡਿਸਕਵਰ ਹੋਇਆ ਸੀ Netherlands ਦੇ ਵਿੱਚ ਉਸ ਤੋਂ ਬਾਅਦ ਇਹ 아이ਸੋਲੇਟਡ ਕੇਸਸ ਹਰ ਜਗ੍ਹਾ ਡਿਊਰਿੰਗ ਸੀਜ਼ਨਲ ਚੇਂजेस ਪਾਏ ਜਾਂਦੇ ਹਨ ਰੀਸੈਂਟਲੀ ਬਹੁਤ ਪੈਨਿਕ ਖਬਰਾਂ ਆ ਰਹੀਆਂ ਸੀ ਕਿ ਚਾਈਨਾ ਦੇ ਵਿੱਚ ਇੱਕ ওভারਸਰਜ ਜੋਗੀ ਜਿਹਦੇ ਵਿੱਚ ਕਾਫੀ ਲੋਕੀ ਸਵੈਰਨ ਨਾਲ ਇਨਫੈਕਟ ਹੋ ਗਏ ਔਰ ਇੰਡੀਆ ਦੇ ਵਿੱਚ ਵੀ ਅਰਾਊਂਡ 7 ਕੇਸਸ ਆਏ ਹਨ ਜਿਹੜੇ ਕਿ ਲੈਸ ਥੈਨ 1 ਇਅਰ ਆਫ ਏਜ ਗਰੁੱਪ ਬੱਚਿਆਂ ਦੇ ਵਿੱਚ ਦੇਖੇ ਗਏ ਨੇ ਕੁਝ ਅੰਮਦਾਬਾਦ ਬੈਂਗਲੌਰ ਕਰਨਾਟਕਾ ਔਰ ਅੱਲੇ ਵਿੱਚਲੇ ਕੋਈ ਵੀ ਡੈਥ ਰਿਪੋਰਟਸ ਨਹੀਂ ਹੋਈ ਦੂਸਰੀ ਗੱਲ ਇਹਦੇ ਜਿਹੜੇ ਸਾਈਨ ਐਂਡ ਸਿੰਪਟਮਸ ਹੁੰਦੇ ਨੇ ਉਹ ਨਾਰਮਲ వైరਲ ਇਨਫੈਕਸ਼ਨੋਂ ਸਟਾਰਟ ਹੁੰਦੇ ਨੇ ਜਿਵੇਂ ਕਿ ਸਰਦੀ ਖਾਂਸੀ ਜ਼ੁਕਾਮ ਆਮ ਵਾਇਰਸ ਵਾਂਗੂ ਔਰ ਇਹਦੇ ਵਿੱਚ ਜਿਹੜਾ ਹਾਈ ਰਿਸਕ ਕੇਜ ਗਰੁੱਪ ਹੈਗਾ ਉਹ ਲੈਸ ਦੈਨ 5 ਇਅਰ ਤੇ ਮੋਰ ਦੈਨ 65 ਇਅਰ ਹੈ ਜਿਹਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਵੀ ਕੋਈ ਨਾਰਮਲ ਵਾਇਰਸ ਕਾਂਸੀ ਜ਼ੁਕਾ ਮਿਲਨਸ ਹੁੰਦਾ ਹੈ ਸੈਲਫ ਲਿਮਿਟਿੰਗ ਹੁੰਦੀ ਹੈ 95% ਆਫ ਵਾਇਰਲ ਇਲਨਸ ਜਿਹੜੇ ਸੈਲਫ ਲਿਮਿਟਿੰਗ ਹੁੰਦੀਆਂ ਆਪ ਹੀ 5-7 ਦਿਨ ਦੇ ਵਿੱਚ ਹੌਲੀ ਹੌਲੀ ਠੀਕ ਹੋ ਜਾਂਦੀਆਂ ਇਹਦੇ ਕਿਸੇ ਵੀ ਤਰ੍ਹਾਂ ਦਾ ਐਂਟੀਬਾਡੀਜ਼ ਦਾ ਸੀਵਨ ਜਾਂ ਕੋਈ ਡਿਫਰੈਂਟ ਚੀਜ਼ ਕਰਨ ਦੀ ਲੋੜ ਨਹੀਂ ਹੈ ਜੇ ਕਿਸੇ ਪਰਸਨ ਨੂੰ ਜਾਂ ਕਿਸੇ ਬੱਚਿਆਂ ਨੂੰ ਸਪੈਸ਼ਲੀ ਜਾਂ ਬਜ਼ੁਰਗਾਂ ਨੂੰ ਤੀਜੇ ਜਾਂ ਚੌਥੇ ਦਿਨ ਕੋਈ ਸਾਹ ਲੈਣ ਦੀ ਦਿੱਕਤ ਹੁੰਦੀਆਂ ਜਾਂ ਕਫ ਬਹੁਤ ਜ਼ਿਆਦਾ ਵੱਧਦੀ ਹੈ ਜਾਂ ਉਹਨਾਂ ਨੂੰ ਐਸੋਸੀਏਟਿਡ ਵੋਮਿਟਿੰਗ ਜਾਂ ਹੋਰ ਸਿੰਪਟਮਸ ਹੁੰਦੇ ਆ ਫਿਰ ਤੁਸੀਂ ਜ਼ਰੂਰ ਆਪਣੇ ਹਸਪੀਟਲ ਕੰਸਲਟ ਕਰੋ ਇਹਦੇ ਵਿੱਚ ਕੋਈ ਪੈਨਿਕ ਮੋਡ ਚ ਆਣ ਦੀ ਲੋੜ ਨਹੀਂ ਹੈ ਜਿਨ੍ਹਾਂ ਲੋਕਾਂ ਦੀ ਕੋਈ ਇਮਿਊਨਿਟੀ ਡਾਊਨ ਹੁੰਦੀ ਹੈ ਜਿਹੜੇ ਹਾਈ ਰਿਸਕ ਗਰੁੱਪ ਹੈ ਉਹ ਆਪਣਾ ਮਾਸਕ ਦੀ ਯੂਜ਼ ਕਰ ਸਕਦੇ ਆ ਵੈਸੇ ਵੀ ਜਿਨ੍ਹਾਂ ਨੂੰ ਸਿੰਪਟਮ ਹੈ ਉਹਨਾਂ ਨੂੰ ਵੀ ਮਾਸਕ ਪਾਣੇ ਚਾਹੀਦੇ ਜੇ ਕੋਈ ਭੀੜ ਭੜਾਕੇ ਵਾਲੀ ਜਗ੍ਹਾ ਤੇ ਜਾਂਦਾ ਹੈ ਉਹ ਵੀ ਮਾਸਕ ਦੀ ਵਰਤੋਂ ਹੈਂਡ ਵਾਸ਼ਿੰਗ ਸੈਨੀਟਾਈਜ਼ਰ ਦੀ ਵਰਤੋਂ ਕਰ ਸਕਦੇ ਆ ਕੋਵਿਡ 19 ਪੈਂਡੈਮਿਕ ਤੋਂ ਬਾਅਦ ਅਸੀਂ ਕਾਫੀ ਚੀਜ਼ਾਂ ਸਿੱਖ ਚੁੱਕੇ ਹਾਂ ਆਲਰੇਡੀ ਪਬਲਿਕ ਦੇ ਵਿੱਚ ਬਹੁਤ ਅਵੇਅਰਨੈਸ ਹੈ ਇਸ ਚੀਜ਼ ਦੀ ਔਰ ਇਸ ਵੀਡੀਓ ਮੈਸੇਜ ਰਾਹੀਂ ਮੈਂ ਇਹ ਦੱਸਣਾ ਚਾਹੁੰਦਾ ਕਿ ਇੰਡੀਆ ਦੇ ਵਿੱਚ ਜਿੰਨੇ ਵੀ ਕੇਸਿਸ ਆਏ ਹਨ ਉਹਨਾਂ 'ਚ ਕੋਈ ਟਰੈਵਲ ਹਿਸਟਰੀ ਨਹੀਂ ਸੀ ਇਸ ਲਈ ਪੈਨਿਕ ਮੋਡ ਚ ਆਉਣ ਦੀ ਲੋੜ ਨਹੀਂ ਹੈ ਇੱਕ ਸੀਜ਼ਨਲ ਵਾਇਰਸ ਹੈਗਾ ਆਉਣ ਵਾਲੇ ਟਾਈਮ ਦੇ ਵਿੱਚ ਇਹ ਵਾਇਰਸ ਕਿਵੇਂ ਬਿਹੇਵ ਕਰਦਾ ਹੈ ਜਾਂ ਉਹਦੀ ਕੀ ਮਿਊਟੇਸ਼ਨ ਹੋ ਜਾਂਦੀ ਹੈ ਜਾਂ ਉਹ ਕਿਹੜਾ ਰੂਪ ਧਾਰਨ ਕਰਦਾ ਹੈ ਇਹ ਟਾਈਮ ਤੋਂ ਹੀ ਪਤਾ ਲੱਗੇਗਾ ਬਟ ਫਿਲਹਾਲ ਕਿਸੇ ਨੂੰ ਵੀ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਕੋਈ ਸੋਸ਼ਲ ਮੀਡੀਆ ਦੇ ਕੋਈ ਡਿਫਰੈਂਟ ਜਾਂ ਕੋਈ ਡਰਾਵਣੀ ਖਬਰਾਂ ਸੁਣ ਕੇ ਪੈਨਿਕ ਹੋਣ ਦੀ ਲੋੜ ਨਹੀਂ ਹੈ ਇਸ ਲਈ ਮੈਂ ਸਾਰਿਆਂ ਨੂੰ ਵਿਸ਼ ਕਰਦਾ ਕਿ ਆਪਣੇ ਹੈਲਥ ਦਾ ਟੇਕ ਕੇਅਰ ਕਰੋ ਆਪਣੀ ਇਮਿਊਨਿਟੀ ਨੂੰ ਬੂਸਟ ਆਪ ਕਰਨ ਲਈ ਵਿਟਾਮਿਨ ਸੀ ਵਿਟਾਮਿਨ ਏ ਹੈਲਦੀ ਫਰੂਟਸ اور ਹਾਈਡਰੇਸ਼ਨ ਮੇਨਟੇਨ ਕਰਕੇ ਰੱਖੋ اور ਇਸ ਵਿంటర్ ਸੀਜ਼ਨ ਆਪਣਾ ਖਾਸ ਧਿਆਨ ਰੱਖੋ ਥੈਂਕ ਯੂ